ਜਿਲ੍ਹਾ ਪਠਾਨਕੋਟ ਦੇ ਸਰहदी ਜਿਲ੍ਹਾ ਹੋਣ ਦੀ وجہ ਨਾਲ ਅਕਸਰ ਹੀ ਸੁਰੱਖਿਆ ਚ ਦਿੱਲਦਾ ਹੈ ਜਿਸ وجہ ਦੇ ਨਾਲ ਸੁਰੱਖਿਆ ਦੇ لحاظ ਨਾਲ ਹੀ ਇਹ ਕਾਫੀ ਐਮ ਹੈ ਜੇਕਰ ਇਲਾਕੇ ਬਮਿਆਲ ਦੀ ਗੱਲ ਕਰੀਏ ਤਾਂ ਬਮਿਆਲ ਦੇ ਇੱਕ ਪਾਸੇ ਪਾਕਿਸਤਾਨ ਦਾ ਬਾਰਡਰ ਲੱਗਦਾ ਹੈ ਤੇ ਦੂਜੇ ਪਾਸੇ ਜੰਮੂ ਕਸ਼ਮੀਰ ਦੀ ਸਰਦ ਅਜਿਹੇ ਜਿੱਥੇ ਫਰੰਟ ਤੋਂ ਬੀਐਸਐਫ ਵੱਲੋਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਹਨ ਉੱਥੇ ਹੀ ਦੂਜੇ ਪਾਸੇ ਪਠਾਨਕੋਟ ਪੁਲਿਸ ਵੱਲੋਂ ਵੀ ਸੁਰੱਖਿਆ ਦੇ لحاظ ਨਾਲ ਪੱਕੇ ਨਾਕੇ ਲਗਾਏ ਹੋਏ ਹਨ ਅਤੇ ਨਵੇਂ ਸਾਲ ਦੀ ਆਮਦ ਨੂੰ ਵੇਖਦੇ ਹੋਏ ਪੁਲਿਸ ਪੱਬਾ ਪਾਰ ਹੈ ਅਤੇ ਨਾਕਿਆਂ ਤੇ ਗੱਡੀਆਂ ਦੀ ਚੈਕਿੰਗ ਬਰੀਕੀ ਨਾਲ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਸ਼ਰਾਰਤੀ ਅੰਤਰ ਕਿਸੇ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ ਸਰਦੀ ਦਾ ਮੌਸਮ ਹੋਣ ਕਾਰਨ ਕੋਰਾ ਵੀ ਪੈਣਾ ਸ਼ੁਰੂ ਹੋ ਗਿਆ ਹੈ ਜਿਸ ਨੂੰ ਲੈ ਕੇ ਪੁਲਿਸ ਵੱਲੋਂ ਸੁਰੱਖਿਆ ਕੜੀ ਕਰ ਦਿੱਤੀ ਗਈ ਹੈ ਇਸ ਸਬੰਧੀ ਜਦ ਪੁਲਿਸ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਉਨ੍ਹਾਂ ਕਿਹਾ ਕਿ ਸਰਦੀ ਇਲਾਕੇ ਹੋਣ ਦੀ ਵਜ੍ਹਾ ਨਾਲ ਇੱਥੇ 24 ਘੰਟੇ ਨਾਕੇ ਲਗਾਏ ਨੇ ਕੋਈ ਵੀ ਵਾਹਨ ਜੰਮੂ ਕਸ਼ਮੀਰ ਤੋਂ ਆਉਂਦਾ ਹੈ ਤਾਂ ਉਸ ਦੀ ਬਰੀਕੀ ਨਾਲ ਚੈਕਿੰਗ ਕੀਤੀ ਜਾਂਦੀ ਹੈ ਅਤੇ ਜੇਕਰ ਕੋਈ ਸ਼ੱਕੀ ਆਦਮੀ ਸਾਨੂੰ ਮਿਲਦਾ ਹੈ ਤਾਂ ਉਸ ਤੋਂ ਬਰੀਕੀ ਨਾਲ ਪੁਸ਼ਕਿਸ਼ ਵੀ ਕੀਤੀ ਜਾਂਦੀ ਹੈ ਤਾਂ ਜੋ ਕੋਈ ਸ਼ਰਾਰਤੀ ਅੰਦਰ ਪੰਜਾਬ 'ਚ ਦਾਖਲ ਨਾ ਹੋ ਸਕੇ ਨਾਕੇ ਦੋ ਸਥਾਨਾਂ ਦੇ ਨਾਕੇ ਆ 12-12 ਘੰਟੇ ਦੀ ਸ਼ਿਫਟ ਹੈ ਤੇ ਨਾਕੇ ਦੇ ਜਿਹੜਾ ਵੀ ਵਹੀਕਲ ਆਉਂਦਾ ਕੋਈ ਆਉਂਦਾ ਜਾਂ ਜਾਂਦਾ ਉਹਨਾਂ ਨੂੰ ਪ੍ਰੋਪਰ ਚੈੱਕ ਕਰੀਏ ਦਿਆ ਉਹਨਾਂ ਦੇ ਵਿੱਚ ਜਿਹੜੇ ਬੰਦੇ ਬੈਠੇ ਆ ਕੌਣ ਆ ਉਹਨਾਂ ਨੂੰ ਚੈੱਕ ਕਰੀਦਾ ਚੈੱਕ ਕੀ ਤੋਂ ਬਾਅਦ ਹੀ ਨਾਕਾ ਕਰਾਸ ਕਰਕੇ ਬੰਦਾ ਜਾ ਸਕਦਾ ਹਰ ਬੰਦਾ ਚੈੱਕ ਕਰੀਦਾ ਜਿਹੜਾ ਕੋਈ ਬੰਦਾ ਬਾਹਰ ਦਾ ਲੱਗਦਾ ਕੋਈ ਸ਼ੱਕੀ ਲੱਗਦਾ ਉਹਦੇ ਦਸ ਉਹਦੇ ਡਾਕੂਮੈਂਟ ਜਿਹਦੇ ਕੋਲ ਆਇਆ ਉਹਦੇ ਰਿਸਟਰ ਚ ਚੈੱਕ ਕਰੀਦਾ ਕਿ ਵਾਕਈ ਇੱਥੇ ਆਇਆ ਕੋਣ ਨੂੰ ਕੋਣ ਦੇ ਦੇਣ ਹਾਜਕਲ ਤੇ ਉਹਨੂੰ ਲੈ ਕੇ ਕੋਈ ਜ਼ਿਆਦਾ ਮੁਸ਼ਕਲ ਨਹੀਂ ਨਸਬ ਵਧਾਈ ਗਈ ਹੋਏ ਹਾਂ ਹਨ ਡਿਊਟੀ ਤੁਹਾਨੂੰ ਮੈਂ ਪਹਿਲਾਂ ਦੱਸੀ ਗੱਲ ਵੀ ਦੋ ਸ਼ਿਫਟਾਂ ਚੱਲਦੀ ਹੈ ਤੇ ਰਾਤ ਨੂੰ ਲਗਭਗ ਅਵੈਰੀਗੇਟ ਆਪਣੇ ਲਾ ਦਿੰਦੇ ਆਂ ਹੀ ਕੋਈ ਵੀ ਬੰਦਾ ਜਾਂ ਕੋਈ ਵੀ ਵਹੀਕਲ ਇਹ ਚੈਕਿੰਗ ਤੋਂ ਬਿਨਾ ਨਹੀਂ ਆਹੀ ਜਾਣ ਦਿੰਦੇ ਕੈਮਰਾਮੈਨ ਹਾਨੀ ਦੇ ਸਾਥ ਅਜੇ ਸੈਣੀ ਦੀ ਰਿਪੋਰਟ